ਮੰਮੀ ਜੀ, ਆਹ ਕੀ ਕਰੀ ਜਾਂਦੇ ਹੋ ਤੁਸੀਂ? ਲਿਆਓ ਮੈਨੂੰ ਦੋ, ਮੈਂ ਝਾੜੂ ਮਾਰ ਦਿੰਦੀ ਹਾਂ।
ਨਾ ਨਾ ਮੇਰੀ ਧੀਏ, ਸਾਰੀ ਉਮਰ ਤੂੰ ਹੀ ਕੰਮ ਕਰਨਾ, ਤੂੰ ਕਿਉਂ ਝਾੜੂ ਕੱਢਣਾ? ਮੈਂ ਆਪੇ ਕੱਢ ਲੈਣੀ ਆ।
ਜਿਹੜਾ ਕੰਮ ਮੰਮੀ ਕੱਲ ਤੋਂ ਸ਼ੁਰੂ ਕਰਨਾ ਹੈ, ਉਹ ਅੱਜ ਕਿਉਂ ਨਹੀਂ ਕਰ ਸਕਦੀ ਮੈਂ?
ਬੈਠ, ਮੈਂ ਤੈਨੂੰ ਸਮਝਾਉਣੀ ਆ। ਪੁੱਤ, ਹਜੇ ਤੇਰੇ ਵਿਆਹ ਨੂੰ 2 ਦਿਨ ਹੋਏ ਆ ਤੇ ਤੂੰ ਝਾੜੂ ਕੱਢਣ ਲੱਗ ਪਈ। ਹਜੇ ਤਾਂ ਆਪਾਂ ਮਿੱਠੀਆਂ ਰੋਟੀਆਂ ਬਣਾਉਣੀਆਂ, ਸਾਰੇ ਸ਼ਰੀਕੇ 'ਚ ਵੰਡਣੀਆਂ। ਜਿਹੜੇ ਰੀਤੀ ਰਿਵਾਜ ਆ ਉਹ ਥੋੜੀ ਆਪਾਂ ਤੋੜਨੇ ਆ।
ਪਰ ਮੰਮੀ, ਰੀਤੀ ਰਿਵਾਜਾਂ ਤੋਂ ਵੱਡੇ ਸੰਸਕਾਰ ਹੁੰਦੇ ਨੇ। ਜਦੋਂ ਘਰ ਵਿੱਚ ਕੋਈ ਬਜ਼ੁਰਗ ਕੰਮ ਕਰ ਰਿਹਾ ਹੁੰਦਾ ਹੈ, ਤਾਂ ਉਹਨਾਂ ਦੀ ਸੇਵਾ ਕਰਨਾ ਵੱਡਾ ਸੰਸਕਾਰ ਹੁੰਦਾ ਹੈ। ਤਾਂ ਫਿਰ ਰੀਤੀ ਰਿਵਾਜ ਵੱਡੇ ਕਿਵੇਂ ਹੋਏ?
ਨੀ ਮੈਂ ਮਰ ਜਾ, ਮੇਰੀ ਧੀ ਕਿੰਨੀ ਸਿਆਣੀ ਤੇ ਸਮਝਦਾਰ ਆ।
ਮੰਮੀ, ਜਦੋਂ ਬੰਦੇ ਦੇ ਮਾੜੇ ਹਾਲਾਤ ਹੁੰਦੇ ਨੇ ਨਾ, ਤਾਂ ਅਕਸਰ ਬੰਦਾ ਸਿਆਣਾ ਤੇ ਸਮਝਦਾਰ ਬਣ ਜਾਂਦਾ ਹੈ।
ਪੁੱਤ, ਹੁਣ ਤੂੰ ਆਪਣੇ ਪਰਿਵਾਰ ਵਿੱਚ ਆਪਣੇ ਘਰ ਆ ਗਈ ਹੈ। ਅੱਜ ਤੋਂ ਤੇਰੇ ਚੰਗੇ ਦਿਨ ਸ਼ੁਰੂ ਹੋ ਗਏ। ਹਾਂ, ਮਾੜੇ ਹਾਲਾਤਾਂ ਵਾਲੀ ਗੱਲ ਨਾ ਅੱਜ ਤੋਂ ਬਾਅਦ ਨਾ ਕਰੀ। ਬਸ ਜਿਉਂਦੀ ਵਸਦੀ ਰਹਿ।
ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਮੰਮੀ ਕਿ ਮੈਨੂੰ ਇੰਨਾ ਵਧੀਆ ਪਰਿਵਾਰ ਮਿਲੂਗਾ, ਇੰਨਾ ਪਿਆਰ ਕਰਨ ਵਾਲਾ।
ਪੁੱਤ, ਤੁਹਾਡੇ ਦੋਹਾਂ ਦੇ ਨਾ ਕੋਈ ਪਿਛਲੇ ਜਨਮ ਦੇ ਮੋਤੀ ਪੁੰਨ ਕੀਤੇ ਹੋਏ ਨੇ, ਜਿਹੜਾ ਵਾਹਿਗੁਰੂ ਨੇ ਤੁਹਾਡਾ ਮੇਲ ਮਿਲਾਪ ਕਰਾਇਆ।
ਇਹ ਗੱਲ ਤਾਂ ਹੈ ਮਾਂ।
ਅੱਛਾ ਤੂੰ ਐਂ ਕਰ, ਜਾ ਕੇ ਆਰਾਮ ਕਰ, ਮੈਂ ਝਾੜੂ ਕੱਢ ਕੇ ਆਉਣੀ ਆ। ਜਾ ਮੇਰੀ ਧੀ।
ਠੀਕ ਹੈ ਮੰਮੀ।
ਕੰਮ ਤਾਂ ਸਾਰੀ ਜ਼ਿੰਦਗੀ ਕਰਨੇ ਨੇ। ਕਿੰਨੀ ਸਿਆਣੀ ਤੇ ਸਮਝਦਾਰ ਨੂੰਹ ਮਿਲੀ ਆ ਮੈਨੂੰ।
ਨੂੰਹ ਦਾ ਸੁਭਾਅ ਕਿਵੇਂ ਹੈ ਭਗਵਾਨ ਨੇ, ਪਸੰਦ ਹੈ ਤੈਨੂੰ?
ਸੁਭਾਅ ਤਾਂ ਬਹੁਤ ਵਧੀਆ ਆ, ਬਹੁਤ ਚੰਗੇ ਘਰਾਣੇ ਦੀ ਕੁੜੀ ਆ।
ਚੱਲ ਚੰਗੀ ਗੱਲ ਹੈ, ਤੈਨੂੰ ਪਸੰਦ ਆਉਣਾ ਚਾਹੀਦਾ ਹੈ। ਕਿਉਂ ਤੈਂ ਬਾਹਲਾ ਟਾਈਮ ਰਹਿਣਾ ਉਹਦੇ ਨਾਲ।
ਇਹ ਤਾਂ ਗੱਲ ਤੁਹਾਡੀ ਠੀਕ ਹੈ। ਆ ਸਵੇਰੇ ਮੈਂ ਝਾੜੂ ਕੱਢਦੀ ਸੀ, ਮੈਨੂੰ ਪਤਾ ਕੀ ਕਹਿੰਦੀ, ਮੰਮੀ ਤੁਸੀਂ ਨਾ ਝਾੜੂ ਲਾਓ, ਅਖੇ ਮੈਂ ਲਾਉਣੀ ਆ। ਮੈਂ ਕਿਹਾ ਕਮਲੀਏ, ਹਜੇ ਤਾਂ ਤੈਨੂੰ ਆਈ ਨੂੰ 2 ਦਿਨ ਹੋਏ ਆ, ਤੇਰੇ ਤੋਂ ਮੈਂ ਝਾੜੂ ਲਵਾਉਣਾ, ਹਜੇ ਤਾਂ ਤੇਰੇ ਹੱਥਾਂ ਦੀ ਮਹਿੰਦੀ ਵੀ ਨਹੀਂ ਲੱਥੀ।
ਇੱਥੋਂ ਹੀ ਪਤਾ ਲੱਗਦਾ ਹੈ, ਚੰਗੇ ਧੀ ਪੁੱਤ ਦਾ, ਚੰਗੇ ਸੰਸਕਾਰ ਦਿੱਤੇ ਹੋਏ ਨੇ ਮਾਂ-ਬਾਪ ਨੇ।
ਸਹੀ ਗੱਲ ਹੈ, ਬਹੁਤ ਚੰਗੀ ਹੈ। ਬਾਕੀ ਘਰ ਸਾਂਭਣ ਵਾਲੀ ਹੋਵੇ, ਸਾਨੂੰ ਮਾੜੀਆਂ ਮੋਟੀਆਂ ਦੋ ਰੋਟੀਆਂ ਦੇ ਦੇਵੇ, ਹੋਰ ਸਾਨੂੰ ਕੀ ਚਾਹੀਦਾ?
ਇਹ ਤਾਂ ਹੈ, ਜੇ ਹੁਣ ਨੂੰਹ ਸੱਸ ਦੀ, ਪਤੀ ਪਤਨੀ ਦੀ ਆਪ ਚ ਬਣੀ ਜਾਵੇ ਨਾ, ਕੋਈ ਜੰਮੇ ਹੀ ਨਹੀਂਗਾ ਵੀ ਉਹਨਾਂ ਦੇ ਘਰ ਚ ਪਵਾੜਾ ਪਾ ਦੇ।
ਨਾ ਨਾ ਭਾਈ, ਬੜੀ ਸਿਆਣੀ ਕੁੜੀ ਹੈ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਰੰਗ ਭਾਗ ਲਾਵੇ। ਮੈਂ ਤਾਂ ਫੁੱਲਾਂ ਵਾਂਗੂ ਰੱਖੂੰਗੀ ਆਪਣੀ ਨੂੰਹ ਨੂੰ। ਨੂੰਹ ਕਾਹਦੀ, ਮੈਂ ਤਾਂ ਧੀ ਬਣਾ ਕੇ ਰੱਖੂੰਗੀ।
ਇਹ ਤਾਂ ਤੇਰੀ ਗੱਲ ਸਹੀ ਹੈ ਭਗਵਾਨ ਨੇ।
ਚੱਲ ਐਂ ਕਰ, ਤੂੰ ਚਾਹ ਦੀ ਘੁੱਟ ਬਣਾ, ਮੈਂ ਖੇਤ ਮਾਰਿਆ ਆਵਾਂ ਗੇੜਾ।
ਹੁਣ ਚਾਹ ਚੂ ਘਟਾ ਦੋ ਉਮਰ ਦੇ ਹਿਸਾਬ ਨਾਲ। ਐਵੇਂ 24 ਘੰਟੇ ਇੱਧਰੋਂ ਵੀ ਆਉਨੇ ਆ ਚਾਹ, ਇੱਧਰੋਂ ਵੀ ਆਉਨੇ ਆ ਚਾਹ, ਇਹ ਚੰਗੀ ਨਹੀਂ, ਇਹ ਤਾਂ ਕਾਲਜਾ ਫੂਕਦੀ ਆ। ਚੱਲ ਪਰ ਫੇਰ ਵੀ ਬਣਾ ਦਿੰਨੀ ਆ।
ਪਹਿਲੇ ਦਿਨ ਤੋਂ ਸੁਭਾਅ ਪਿਆ ਹੋਇਆ ਹੈ, ਬਣਾ ਦੇ ਘੁੱਟ, ਕੁਛ ਨਹੀਂ ਹੁੰਦਾ।
ਦੇਖ ਲੈ ਵੱਡੇ ਬਾਈ, ਚਾਚੇ ਨੇ ਤਾਂ ਕਾਲੇ ਦਾ ਵਿਆਹ ਵੀ ਕਰਤਾ।
ਉਹ ਹੋਰ ਯਾਰ, ਨਾਲੇ ਤਾਂ ਉਹਨੇ ਬੀਏ ਕਰ ਲਈ, ਨਾ ਕਿਤੇ ਨੌਕਰੀ ਲੱਗਿਆ, ਖੇਤਾਂ 'ਚ ਫਿਰਦੇ ਦਾ ਹੀ ਵਿਆਹ ਹੋ ਗਿਆ।
ਉਹ ਬਾਈ, ਉਹਨੂੰ ਕਿਤੇ ਲੱਗਣ ਦੀ ਲੋੜ ਵੀ ਕੀ ਐ? 5-7 ਕਿੱਲੇ ਪੈਲੀ ਆਉਂਦੀ ਐ, ਉਹਨੂੰ ਮੁੱਕਦੀ ਨਹੀਂ ਇਕੱਲੇ ਨੂੰ।
ਆਹੋ, ਉਹਨੂੰ ਕੀ ਲੋੜ ਆ ਨੌਕਰੀ ਕਰਨ ਦੀ, ਉਹ ਤਾਂ ਆਪਦੇ ਘਰ ਦਾ ਹੀ ਰਾਜਾ ਬਾਈ।
ਪਰ ਨੌਕਰੀ ਤਾਂ ਆਪਾਂ ਨੂੰ ਲੱਗਣਾ ਪੈਣਾ, ਪਰ ਆਪਾਂ ਨੂੰ ਨੌਕਰ ਰੱਖਣਾ ਵੀ ਕਿਹਨੇ ਆ? ਆਪਾਂ ਕਿਹੜਾ ਚਾਰ ਕਲਾਸਾਂ ਪੜ੍ਹੇ ਹੋਏ ਆ?
ਉਹ ਕਿਸਮਤ ਹੀ ਮਾੜੀ ਆ ਆਪਣੀ ਤਾਂ, ਜੇ ਚਾਰ ਅੱਖਰ ਵੱਧ ਪੜ੍ਹੇ ਹੁੰਦੇ ਨਾ, ਕਿਤੇ ਨੌਕਰੀ ਨੂਕਰੀ ਲੱਗ ਜਾਂਦੇ, ਕਾਹਨੂੰ ਇੱਥੇ ਮਿੱਟੀ ਨਾਲ ਮਿੱਟੀ ਹੁੰਦੇ।
ਉਹ ਬਾਈ, ਆਪਾਂ ਤਾਂ ਐਵੇਂ ਹੀ ਖੂਹ ਦੇ ਡੱਡੂ ਆ। ਅਸਲ ਜੱਟ ਤਾਂ ਕਾਲੇ ਹੋਰੀ ਨੇ, ਜਿਨ੍ਹਾਂ ਦੀ ਪੰਜੇ ਉਂਗਲਾਂ ਘਿਓ ਚ ਨੇ।
ਹੋਰ ਉਹ ਗੱਲ ਤਾਂ ਤੇਰੀ 16 ਆਨੇ ਸਹੀ ਆ ਬਾਈ, ਆਪਾਂ ਤਾਂ ਬਸ ਵੱਟਾਂ ਖੁਰਚਣ ਜੋਗੀ ਰਹਿ ਗਏ।
ਉਹ ਹੋਰ ਕੀ ਬਾਈ, ਜੇ ਮੇਰਾ ਸਾਲਾ 100 ਰੁਪਈਆ ਵੀ ਘਰੋਂ ਲੈਣਾ ਹੋਵੇ ਨਾ, ਉਹ ਵੀ ਤਰਲੇ ਕਰਕੇ ਮੰਗਣਾ ਪੈਂਦਾ, ਤਾਂ ਵੀ ਨਹੀਂ ਮਿਲਦਾ। ਕੀ ਕਰੇ ਬੰਦਾ?
ਲੈ ਬਣਾ ਲਈ ਚਾਹ।
ਹਲੋ ਮੰਮੀ ਜੀ ਚਾਹ, ਹਲੋ ਬਾਪੂ ਜੀ ਚਾਹ।
ਉਹ ਤਾਂ ਐਡਾ ਗਲਾਸ ਕਾਹਨੂੰ ਭਰ ਕੇ ਲਿਆਉਣਾ ਸੀ।
ਮੰਮੀ ਥੋੜੀ ਪੀਂਦੇ ਹੁੰਦੇ ਹੋ ਚਾਹ ਤੁਸੀਂ?
ਨਹੀਂ, ਪੀ ਤਾਂ ਲੈਣੀ ਆ, ਇਹ ਤਾਂ ਬਸ ਇੱਕ ਵਾਰੀ ਕਹਿਣਾ ਹੀ ਹੁੰਦਾ। ਤੂੰ ਵੀ ਪੀ ਲੈ ਪੁੱਤ ਚਾਹ।
ਮੰਮੀ, ਮੈਂ ਠੰਡੀ ਹੋਈ ਤੇ ਪੀਵਾਂਗੀ ਚਾਹ।
ਨਾਲੇ ਪੁੱਤ ਸੰਗਿਆ ਨਾ ਕਰ, ਇਹ ਤੇਰੇ ਹੀ ਘਰ ਹੈ, ਜਿਹੜੀ ਵੀ ਚੀਜ਼ ਚਾਹੀਦੀ ਹੈ ਨਾ ਪੂਰੇ ਰੋਬ ਨਾਲ ਮੰਗਿਆ ਕਰ।
ਲੈ ਸੰਗਣਾ ਕਾਸ ਤੋਂ ਆ, ਇਹਦਾ ਆਪ ਦਾ ਘਰ ਹੈ। ਜੇ ਕਿਸੇ ਕੰਮ ਦਾ ਨਹੀਂ ਪਤਾ ਲੱਗਦਾ ਨਾ, ਜਾਂ ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ, ਪੁੱਤ ਮੈਨੂੰ ਪੁੱਛ ਲਿਆ ਕਰ। ਨਾਲੇ ਜੇ ਕੁਝ ਕਾਲਾ ਕਹੂਗਾ ਨਾ, ਉਹ ਵੀ ਮੈਨੂੰ ਦੱਸੀ।
ਨਹੀਂ ਨਹੀਂ ਮੰਮੀ ਜੀ, ਉਹਨਾਂ ਦਾ ਤਾਂ ਸੁਭਾਅ ਹੀ ਬਹੁਤ ਵਧੀਆ ਹੈ। ਮੈਨੂੰ ਕਿਸੇ ਕੰਮ ਤੋਂ ਰੋਕਦੇ ਟੋਕਦੇ ਨਹੀਂ ਹੈਗੇ ਉਹ, ਜਿੱਥੇ ਵੀ ਜਾਣਾ ਉੱਥੇ ਹੀ ਕਹਿ ਦਿੰਦੇ ਵੀ ਤੂੰ ਜਾ।
ਨਾਲੇ ਧੀਏ, ਹੁਣ ਸਾਰੇ ਫਿਕਰ ਛੱਡ ਦੇ, ਪੇਕਿਆਂ ਦੀ ਫਿਕਰ ਛੱਡ ਦੇ, ਜੇ ਕੋਈ ਦੁੱਖ ਤਕਲੀਫ ਹੈ ਨਾ ਤੇਰੀ ਮੰਮੀ ਨੂੰ ਜਾਂ ਮੈਨੂੰ ਦੱਸਣਾ ਹੈ।
ਠੀਕ ਹੈ ਡੈਡੀ ਜੀ।
ਪੁੱਤ, ਮੈਂ ਆਪਣੇ ਪੁੱਤ ਨਾਲੋਂ ਵੱਧ ਕੇ ਤੈਨੂੰ ਰੱਖਿਆ ਹੋਇਆ ਹੈ, ਬਸ ਮੇਰੇ ਕੋਲੋਂ ਕਿਸੇ ਗੱਲ ਦਾ ਲਕੋ ਨਾ ਰੱਖੀ। ਪੁੱਤ ਤਾਂ ਮੇਰਾ ਬਹੁਤ ਸਾਊ ਆ, ਭਗਤ ਬੰਦਾ ਹੈ। ਬਸ ਆਪਣੇ ਘਰ ਨੂੰ ਘਰ ਸਮਝੀ। ਜਾ ਹੁਣ ਚਾਹ ਪੀ ਲੈ ਮੇਰੀ ਧੀ, ਠੰਡੀ ਹੋ ਗਈ ਹੋਣੀ ਹੈ।
ਠੀਕ ਹੈ।
ਦੇਖਿਆ ਕਿੰਨੀ ਸਿਆਣੀ ਧੀ ਹੈ, ਚਾਹ ਬਣਾ ਕੇ ਪਹਿਲਾਂ ਆਪਾਂ ਨੂੰ ਦਿੱਤੀ, ਆਪ ਨਹੀਂ ਪੀਤੀ।
ਇਹ ਤਾਂ ਗੱਲ ਹੈ, ਕੋਈ ਚੰਗੇ ਕਰਮ ਕੀਤੇ ਸੀ ਆਪਾਂ ਨੂੰ, ਇਹੀ ਜਿਹੀ ਨੂੰਹ ਮਿਲੀ ਹੈ।
ਰਾਤ ਵੀ ਕਹੀ ਜਾਵੇ ਵੀ ਰੋਟੀ ਪਹਿਲਾਂ ਤੁਸੀਂ ਖਾਓ, ਮੈਂ ਫੇਰ ਖਾਣੀ ਆ।
ਚੱਲ ਚੰਗੀ ਗੱਲ ਹੈ, ਨਜ਼ਰ ਨਾ ਲੱਗੇ ਆਪਣੇ ਪਰਿਵਾਰ ਨੂੰ ਕਿਸੇ ਦੀ।
ਹੋਰ ਮੈਂ ਤਾਂ ਨਾ ਇਹੀ ਦੁਆ ਕਰਦੀ ਹਾਂ ਕਿ ਵਾਹਿਗੁਰੂ ਇਹਨਾਂ ਨੂੰ ਨਾ ਐਂ ਹੱਸਦੇ ਖੇਡਦੇ ਰੱਖੇ। ਮੈਂ ਤਾਂ ਇਹਨਾਂ ਨੂੰ ਵੇਖ ਵੇਖ ਜਿਉਂਦੀ ਹਾਂ।
ਲਾਈਟ ਤਾਂ ਖੇਤ ਵਾਲੀ ਵਧੀਆ ਆਉਣ ਲੱਗ ਗਈ ਆ ਨਾ ਬਾਪੂ?
ਉਹ ਲਾਈਟ ਤਾਂ ਪੁੱਤ ਐਂ ਛੱਡਦੇ ਨੇ, ਇਹ ਤਾਂ ਹੁਣ ਅੱਗੇ ਦੇਖੀ ਜਦੋਂ ਜੀਰੀ ਲਾਉਣ ਲੱਗਾਂਗੇ ਆਪਾਂ, 8-10 ਘੰਟੇ ਕਰ ਦੇਣਗੇ।
ਵਧੀਆ ਜੀ ਜਿਹਾ ਲੱਗਦਾ ਬਾਪੂ ਖੇਤ ਆ ਕੇ ਹਨਾ, ਨਾਲੇ ਕਿੰਨੀ ਸ਼ਾਂਤੀ ਆ ਉਰੇ।
ਇਹ ਤਾਂ ਹੈ ਪੁੱਤ, ਆਹ ਦਰਖਤ ਲੱਗੇ ਹੋਏ ਨੇ ਆਪਣੇ ਖੇਤ 'ਚ, ਬਾਕੀ ਆ ਖਾਲ 'ਚ ਪਾਣੀ ਚੱਲੀ ਜਾਂਦਾ, ਠੰਡੀ ਹਵਾ ਆਉਂਦੀ ਆ, ਦੇਖ ਲੈ।
ਖੇਤ ਚ ਆ ਕੇ ਤਾਂ ਬਾਪੂ ਮੱਲੋ ਮੱਲੀ ਨੀਂਦ ਆ ਜਾਂਦੀ ਆ ਹਨਾ।
ਮੈਂ ਤਾਂ ਐਂ ਕਹਿੰਦਾ ਸੀ ਕਾਲੇ, ਆਹ ਵਾਹਣ ਜੇ 'ਚ ਵੀ ਛੱਡੇ ਦੀਏ ਪਾਣੀ, ਨਾਲ ਲੱਗਦਾ ਕੱਦੂ ਹੋ ਜਾਊਗਾ।
ਆਹੋ ਛੱਡ ਲਾਂਗੇ ਬਾਪੂ ਕੱਲ ਨੂੰ, ਨਾਲੇ ਆਪਾਂ ਰੇਹ ਸਪਰੇਅ ਦਾ ਵੀ ਪਤਾ ਕਰ ਲਾਂਗੇ।
ਉਹ ਰੇਹ ਸਪਰੇਅ ਦਾ ਕੀ ਹੈ, ਉਹ ਤਾਂ ਆਪਾਂ ਜਿਹੜੀ ਦੁਕਾਨ ਤੋਂ ਪਹਿਲਾਂ ਲਿਆਉਂਦੇ ਉੱਥੋਂ ਹੀ ਲੈਣੀ ਹੈ। ਉਹ ਪਿਛਲੇ ਰੁਪਈਏ ਉਹਦੇ ਦੇ ਦਾਂਗੇ, ਅੱਗੇ ਨਵੇਂ ਸਿਰਿਓਂ ਚੱਕ ਲਿਆਵਾਂਗੇ।
ਚੱਲ ਠੀਕ ਆ ਬਾਪੂ, ਫਿਰ ਮੈਂ ਚਾਹ ਕਰਾ ਲਿਆ ਮੈਂ।
ਉਹ ਨਾ ਪੁੱਤ, ਹਜੇ 1 ਵੱਜਿਆ, ਗਰਮੀ 'ਚ ਕਾਹਨੂੰ ਜਵਾਕੜੀ ਨੂੰ ਤੰਗ ਕਰਨਾ, ਠਹਿਰ ਕੇ ਵਗ ਜੀ।
ਉਹ ਬਾਪੂ ਕਿਹੜੀ ਗਰਮੀ ਆ, ਹਜੇ ਤਾਂ ਮਈ ਦਾ ਮਹੀਨਾ ਚੱਲਦਾ, ਜੂਨ ਚ ਜਾ ਕੇ ਪੈਣੀ ਆ ਕਿਤੇ ਗਰਮੀ।
ਉਹ ਚੱਲ ਕੋਈ ਨਾ, 2:30 ਵਜੇ ਵਗ ਜੀ, ਨਾਲੇ ਰੋਟੀ ਚੱਕ ਲਈ। ਚੱਲ ਸ਼ੇਰਾ, ਮੈਂ ਪਾਣੀ ਦੇਖ ਆਵਾਂ ਕਿਤੇ ਗਵਾਂਢੀਆਂ ਦੇ ਟੁੱਟ ਗਏ।
ਉਹ ਬੈਠ ਜਾ ਬਾਪੂ ਤੂੰ, ਮੈਂ ਦੇਖ ਕੇ ਆਨਾ।
ਚੱਲ ਆ ਕਹੀ ਲੈ ਜੀ ਚੱਕ ਕੇ ਉਰੋਂ।
ਪ੍ਰੀਤ ਕੀ ਕਰਦੀ ਸੀ?
ਕੁਛ ਨਹੀਂ, ਬਸ ਆ ਚਾਦਰ ਸੈੱਟ ਕਰੀ ਜਾਂਦੀ ਸੀ।
ਆਹ ਦੇਖ ਮੈਂ ਤੇਰੇ ਵਾਸਤੇ ਕੀ ਲੈ ਕੇ ਆਇਆ।
ਕੀ ਲੈ ਕੇ ਆਏ ਹੋ?
ਸੂਟ ਲੈ ਕੇ ਆਇਆ ਮੈਂ ਤੇਰੇ ਵਾਸਤੇ।
ਸੂਟ ਲੈ ਕੇ ਆਏ ਹੋ? ਹਾਏ ਮੈਂ ਮਰ ਜਾ, ਕਿੰਨਾ ਸੋਹਣਾ ਸੂਟ ਹੈ, ਕਿੱਥੋਂ ਲੈ ਕੇ ਆਏ?
ਪਸੰਦ ਆਇਆ ਨਾ ਤੈਨੂੰ? ਮੈਂ ਸ਼ਹਿਰ ਗਿਆ ਸੀਗਾ ਬਾਈਕ ਠੀਕ ਕਰਾਉਣ, ਉੱਥੇ ਹੀ ਲੈ ਕੇ ਆਇਆ ਤੇਰੇ ਵਾਸਤੇ।
ਅੱਛਾ, ਕਲਰ ਵੀ ਬਹੁਤ ਸੋਹਣਾ ਹੈ। ਕਿੰਨੇ ਕੁ ਪੈਸੇ ਲਾਏ?
ਲੈ ਹੁਣ ਤੇਰੇ ਨਾਲੋਂ ਪੈਸੇ ਪਿਆਰੇ ਹੋ ਗਏ, ਚਾਹੇ ਜਿੰਨੇ ਦਾ ਮਰਜ਼ੀ ਹੋਵੇ।
ਉਹ ਗੱਲ ਤਾਂ ਠੀਕ ਹੈ ਤੁਹਾਡੀ, ਪਰ ਮੈਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਕਾਹਨੂੰ ਤੁਸੀਂ ਫਾਲਤੂ ਪੈਸੇ ਖਰਾਬ ਕਰੇ।
ਨਾ ਤੂੰ ਫਾਲਤੂ ਆ, ਮੈਨੂੰ ਇਹ ਦੱਸ।
ਨਹੀਂ।
ਫਿਰ ਸਾਰਾ ਟੱਬਰ ਤੇਰੇ ਸਾਹਾਂ 'ਚ ਸਾਹ ਲੈਂਦਾ, ਤੂੰ ਜ਼ਿਆਦਾ ਨਾ ਸੋਚਿਆ ਕਰ।
ਫੇਰ ਵੀ ਜੀ ਮੈਂ ਕਦੇ ਇੰਨਾ ਮਹਿੰਗਾ ਸੂਟ ਨਹੀਂ ਪਾਇਆ, ਤਾਂ ਕਰਕੇ ਤੁਹਾਨੂੰ ਕਹਿ ਰਹੀ ਸੀ।
ਤੈਨੂੰ ਇੱਥੇ ਇੰਨੇ ਮਹਿੰਗੇ ਸੂਟ ਮਿਲਣਗੇ। ਹਜੇ ਤਾਂ ਮੈਂ ਇਹ ਸੋਚ ਕੇ ਡਰੀ ਜਾਂਦਾ ਕਿਤੇ ਮਾਤਾ ਇਹ ਨਾ ਕਹਿ ਦੇ ਕਿ ਸੂਟ ਸਸਤਾ ਲੈ ਕੇ ਆਇਆ।
ਮੈਨੂੰ ਤਾਂ ਐਂ ਲੱਗੀ ਜਾਂਦਾ ਜਿਵੇਂ ਮੈਂ ਕੋਈ ਸੁਪਨਾ ਵੇਖ ਰਹੀ ਹੋਵਾਂ।
ਉਹ ਨਹੀਂ ਨਹੀਂ ਕਮਲੀਏ, ਇਹ ਸੱਚ ਆ। ਨਾਲੇ ਹੁਣ ਇਹਨੂੰ ਸਵਾ ਲਈ, ਕਿਤੇ ਐਂ ਰੱਖੀ ਰੱਖੇ। ਚੱਲ ਮੈਂ ਖੇਤ ਗੇੜਾ ਮਾਰ ਆਵਾਂ।
ਠੀਕ ਹੈ ਜੀ। ਹਾਏ ਦੇਖੀ ਕਿੰਨੇ ਚੰਗੇ ਨੇ, ਮੈਨੂੰ ਕਹਿ ਦਿੰਦੇ ਨੇ ਤੂੰ ਫਾਲਤੂ ਨਾ ਸੋਚਿਆ ਕਰ, ਇੰਨਾ ਮਹਿੰਗਾ ਸੂਟ ਲਿਆ, ਲੈ ਦੱਸ ਇਹਦੀ ਕੀ ਲੋੜ ਸੀਗੀ। ਰੱਬ ਇਹੋ ਜਿਹਾ ਹਸਬੈਂਡ ਨਾ ਸਾਰਿਆਂ ਨੂੰ ਦੇਵੇ ਜਿਹੜਾ ਆਪਣੀ ਵਾਈਫ ਦਾ ਇੰਨਾ ਧਿਆਨ ਰੱਖਦਾ।
ਉਹ ਬਾਈ, ਕੀ ਹਾਲ ਆ ਤੇਰਾ?
ਉਹ ਠੀਕ ਆ, ਠੀਕ ਆ ਬਾਈ।
ਹੋਰ ਲਾਈਟ ਨਹੀਂ ਆਈ?
ਨਾ, ਲਾਈਟ ਤਾਂ ਨਹੀਂ ਆਈ। ਉਹ ਤੂੰ ਪਤੰਦਰਾ ਵਿਆਹ ਕਰਵਾ ਲਿਆ ਚੋਰੀ ਚੋਰੀ, ਦੱਸਿਆ ਵੀ ਨਹੀਂ ਹੈਗਾ।
ਉਹ ਬਾਈ ਯਾਰ, ਸਾਰਾ ਕੁਝ ਦਿਨਾਂ 'ਚ ਹੀ ਹੋ ਗਿਆ। ਨਾਲੇ ਆਪਾਂ ਕਿਹੜਾ ਵੱਡਾ ਵਿਆਹ ਕੀਤਾ, ਚੁੰਨੀ ਚੜਾਵੇ ਕੀਤਾ।
ਉਹ ਚੱਲ ਉਹ ਤਾਂ ਠੀਕ ਆ, ਭਾਬੀ ਦਾ ਸੁਭਾਅ ਕਿਵੇਂ ਦਾ ਫਿਰ?
ਬਹੁਤ ਵਧੀਆ ਬਾਈ, ਨਾਲੇ ਜਿਵੇਂ ਦੀ ਸਾਨੂੰ ਕੁੜੀ ਚਾਹੀਦੀ ਸੀ ਨਾ, ਉਵੇਂ ਦੀ ਮਿਲੀ ਆ। ਨਾਲੇ ਤੈਨੂੰ ਪਤਾ ਤਾਂ ਹੈਗਾ ਅੱਜ ਕੱਲ ਦਾ ਮਾਹੌਲ ਕਿਵੇਂ ਦਾ।
ਉਹ ਤਾਂ ਠੀਕ ਆ ਬਾਈ, ਮਾਂ ਕਿਤੇ ਤੂੰ ਪੜਿਆ ਲਿਖਿਆ, ਭਰਜਾਈ ਵੀ ਪੜ੍ਹੀ ਲਿਖੀ ਓ ਲੈ ਕੇ ਆਇਆ ਹੋਣਾ।
ਉਹ ਨਹੀਂ ਯਾਰ, ਚੱਲ ਤੂੰ ਐਂ ਦੱਸ, ਤੂੰ ਤੇ ਦੀਪੇ ਨੇ ਕਦੋਂ ਵਿਆਹ ਕਰਾਣਾ?
ਉਹ ਯਾਰ ਸਾਡਾ ਤਾਂ ਕੁਝ ਨਹੀਂ ਪਤਾ, ਸਾਡੇ ਕੁਝ ਨਹੀਂ ਹੱਥ ਵੱਸ ਹੈਗਾ, ਸਾਨੂੰ ਨਹੀਂ ਪਤਾ ਕਦੋਂ ਵਿਆਹ ਕਰਨਗੇ ਸਾਡਾ।
ਕੀ ਮਤਲਬ ਬਾਈ, ਕੀ ਕਹਿਣਾ ਚਾਹੁੰਦਾ ਤੂੰ?
ਉਹ ਮਤਲਬ ਕੀ ਯਾਰ, ਜਿਨ੍ਹਾਂ ਦੀ ਕਮਾਈ ਬਾਪੂ ਫੜ ਲੈਂਦਾ, ਉਹਨਾਂ ਦੇ ਹੱਥ ਕੀ ਹੋਣਾ?
ਅੱਛਾ ਯਾਰ, ਐਡੀ ਕੋਈ ਗੱਲ ਆ? ਵੈਸੇ ਯਾਰ ਅੰਕਲ ਦਾ ਵੀ ਹੱਕ ਬਣਦਾ ਕਮਾਈ ਤੇ।
ਓਏ ਹੱਕ ਤਾਂ ਬਣਦਾ, ਪਰ ਬੰਦੇ ਨੂੰ ਇੰਨਾ ਵੀ ਚਾਹੀਦਾ ਵੀ ਸਾਨੂੰ ਵੀ ਕੁਝ ਦਵੇ।
ਉਹ ਚੱਲ ਫੇਰ ਕੀ ਆ, ਵੈਸੇ ਅੰਕਲ ਤਾਂ ਸਮਝਦਾਰ ਆ, ਤੈਨੂੰ ਪਤਾ ਤਾਂ ਹੈਗਾ, ਨਾਲੇ ਭੈਣ ਦਾ ਵਿਆਹ ਕਰਨਾ। ਓਏ ਅੰਕਲ ਨੂੰ ਸੌ ਫਿਕਰਾਂ ਨੇ।
ਚੱਲ ਠੀਕ ਆ, ਇੰਨੇ ਟਾਈਮ ਦੀ ਕਮਾਈ ਕਰਦਾ, ਪਤਾ ਨਹੀਂ ਕਿੱਧਰ ਜਾਂਦੀ ਆ ਸਾਰੀ।
ਉਹ ਕੋਈ ਨਾ, ਐ ਨਹੀਂ ਬੋਲੀਦਾ ਹੁੰਦਾ, ਫਿਰ ਵੀ ਤੁਹਾਡਾ ਬਾਪ ਆ। ਨਾਲੇ ਅੰਕਲ ਜੋ ਵੀ ਕਰਦਾ ਨਾ, ਸਮਝਦਾਰੀ ਨਾਲ ਹੀ ਕਰਦਾ।
ਉਹ ਕਾਲੇ, ਮੈਂ ਤਾਂ ਯਾਰ ਹੁਣ ਸੋਚ ਲਿਆ, ਮੈਂ ਤਾਂ ਆਪਦੀ ਜ਼ਮੀਨ ਬਣਾਉਂਗਾ, ਨਾਲੇ ਮੈਂ ਵੀ ਆਪਦਾ ਫਿਊਚਰ ਸਿਕਿਉਰ ਕਰਨਾ ਯਾਰ।
ਚੱਲ ਠੀਕ ਆ ਬਾਈ, ਉਹ ਮੈਨੂੰ ਲੱਗਦਾ ਲਾਈਟ ਆ ਗਈ, ਮੈਂ ਪਾਣੀ ਦੇਖਦਾ ਜਾ ਕੇ।
ਚਲ ਠੀਕ ਆ।
ਆ ਗਿਆ ਕਾਲੇ? ਨਾ ਮੇਰੀ ਗੱਲ ਸੁਣ, ਕਹੇ ਤੇ ਤਾਂ ਤੂੰ ਗੁੱਸਾ ਕਰਨਾ ਵੇ ਮਾਂ ਮੈਨੂੰ ਬੋਲਦੀ ਆ, ਨਾ ਬਹੂ ਨੂੰ ਸੂਟ ਇੱਕੋ ਲਿਆ ਕੇ ਦਿੱਤਾ?
ਲੋ ਕਰ ਲੋ ਗੱਲ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਮੇਰੀ ਕਲਾਸ ਜ਼ਰੂਰ ਲੱਗੂਗੀ।
ਨਾ ਜਦੋਂ ਬਾਜ਼ਾਰ ਗਿਆ ਹੀ ਸੀ, ਇੱਕ ਸੂਟ ਕੀ ਤਾਂ ਦੋ ਸੂਟ ਕੀ, ਨਾ ਉਹਨੂੰ ਦੋ ਚਾਰ ਸੂਟ ਲਿਆ ਤਾਂ ਦਿੰਦਾ।
ਉਹ ਮਾਤਾ, ਉਹ ਤਾਂ ਇਹਦੇ ਲਈ ਵੀ ਗੁੱਸਾ ਕਰਦੀ ਸੀ ਵੀ ਇੰਨਾ ਮਹਿੰਗਾ ਸੂਟ ਕਾਹਤੋਂ ਲਿਆ ਕੇ ਦਿੱਤਾ।
ਲੈ ਦੱਸ, ਗੁੱਸਾ ਕਰਨ ਵਾਲੀ ਪੁੱਤ ਕਿਹੜੀ ਗੱਲ ਐ? ਉਹਦਾ ਆਪ ਦਾ ਘਰ ਐ, ਪੰਜ ਖਰਚੇ 50 ਖਰਚੇ। ਤੂੰ ਉਹਨੂੰ ਦੋ ਚਾਰ ਸੂਟ ਲਿਆ ਦੇਣੇ ਸੀ, ਇੱਕ ਲਿਆ ਕੇ ਵਿਚਾਰੀ ਦੇ ਰੱਖਤਾ। ਮੈਨੂੰ ਦਿਖਾਉਂਦੀ ਸੀ, ਮੈਂ ਸੋਚਿਆ ਹੈ ਕਾਲੇ ਨੇ ਇੱਕੋ ਹੀ ਸੂਟ ਲਿਆ ਕੇ ਦਿੱਤਾ।
ਉਹ ਮਾਂ, ਹੁਣ ਬੁੜੀਆਂ ਵਾਲੇ ਕੰਮ ਦਾ ਮੈਨੂੰ ਕੀ ਪਤਾ, ਮੈਨੂੰ ਸੋਹਣਾ ਲੱਗਿਆ ਮੈਂ ਲਿਆਤਾ।
ਨਾ ਮੇਰੀ ਗੱਲ ਸੁਣ ਪੁੱਤ, ਆਹੀ ਤਾਂ ਦਿਨ ਹੁੰਦੇ ਆ ਲਾਉਣ ਪਾਉਣ ਦੇ, ਚਾਅ ਪੂਰੇ ਕਰਨ ਦੇ। ਜੇ ਹੁਣ ਨਾ ਉਹਨੇ ਲਾਇਆ ਪਾਇਆ ਸਵਾਰ ਕੇ ਤਾਂ ਹੋਰ ਬੁੱਢੇ ਬਾਰੇ ਲਾਉਣਾ?
ਮਾਤਾ, ਉਹ ਤਾਂ ਮਹਾਰਾਣੀ ਕੰਜੂਸ ਹੀ ਬਹੁਤ ਹੈ।
ਖਬਰਦਾਰ ਜੇ ਮੇਰੀ ਨੂੰਹ ਨੂੰ ਕੰਜੂਸ ਕਿਹਾ, ਮੈਂ ਆਪੇ ਲਿਆ ਦੂੰਗੀ ਹੋਰ ਸੂਟ। ਕੰਜੂਸ ਲੈ ਕੇ ਆਇਆ ਉੱਥੇ।
ਹੋ ਮਾਤਾ, ਮੈਂ ਤਾਂ ਮਜ਼ਾਕ ਕਰਦਾ ਸੀਗਾ, ਚੰਗੀ ਹੈ ਵਿਚਾਰੀ, ਉਹ ਤਾਂ ਐਵੇਂ ਹੀ ਡਰਦੀ ਰਹਿੰਦੀ ਹੈ ਕਿਤੇ ਮੰਮੀ ਨਾ ਕੁਛ ਕਹਿ ਦੇ।
ਹੈ ਕਮਲੀ, ਮੇਰੇ ਤੋਂ ਕਿਉਂ ਡਰਨਾ ਭਲਾ?
ਵਿਚਾਰੀ ਪੇਕਿਆਂ ਕੰਨੀਓਂ ਵੀ ਦੁਖੀ ਹੈ। ਆਪਾਂ ਉਹਨੂੰ ਨਾ ਕੋਈ ਵੀ ਘਾਟ ਮਹਿਸੂਸ ਨਹੀਂ ਹੋਣ ਦੇਣੀ। ਸਾਰੀਆਂ ਖੁਸ਼ੀਆਂ ਪੁੱਤ ਉਹਦੀਆਂ ਸਿਰ ਮੱਥੇ ਰੱਖਣੀਆਂ।
ਸਹੀ ਗੱਲ ਆ ਮਾਤਾ, ਬਾਪ ਵਿਚਾਰੀ ਦਾ ਸਿਰ ਤੇ ਹੈ ਨਹੀਂ, ਆਪਾਂ ਉਹਦੀਆਂ ਸਾਰੀਆਂ ਰੀਝਾਂ ਪੂਰੀਆਂ ਕਰਨੀਆਂ ਨੇ।
ਹਾਂ ਪੁੱਤ, ਸੱਚੀ ਉਹਨੂੰ ਕਮੀ ਮਹਿਸੂਸ ਨਹੀਂ ਆਪਾਂ ਹੋਣ ਦੇਣੀ। ਨਾਲੇ ਸੌ ਸੁੱਖਾਂ ਦੀ ਮੇਰੀ ਇੱਕੋ ਇੱਕ ਤਾਂ ਨੂੰਹ ਆ, ਜੇ ਮੈਂ ਉਹਦੇ ਨਹੀਂ ਚਾਅ ਲੜ ਪੂਰੇ ਕਰਨੇ ਤਾਂ ਹੋਰ ਲੋਕਾਂ ਦੇ ਕਰਨੇ ਆ। ਪੁੱਤ, ਜਿਹੜੇ ਚਾਅ ਲੜ ਨੂੰਹਾਂ ਦੇ ਸੱਸਾਂ ਨੇ ਪੂਰੇ ਕਰਨੇ ਆ ਨਾ, ਕੋਈ ਹੋਰ ਨਹੀਂ ਕਰਦਾ।
ਉਹ ਚੱਲ ਠੀਕ ਆ ਮਾਤਾ, ਹੁਣ ਮੈਨੂੰ ਇੱਥੇ ਹੀ ਖੜਾਈ ਰੱਖੇਂਗੀ, ਪਾਣੀ ਪੂਣੀ ਨਹੀਂ ਪੁੱਛੇਂਗੀ?
ਮਹਾਰਾਣੀ ਤੇਰੀ ਅੰਦਰ ਹੀ ਹੈ। ਪ੍ਰੀਤ ਪੁੱਤ, ਹੋ ਗਈ ਤਿਆਰ?
ਹਾਂਜੀ ਮੰਮੀ, ਹੋ ਗਈ ਤਿਆਰ।
ਕਾਲਾ ਕਿੱਥੇ ਵਗ ਗਿਆ ਆ? ਸੱਚੀ ਜਦੋਂ ਕਿਤੇ ਜਾਣਾ ਹੁੰਦਾ ਨਾ, ਟਾਈਮ ਤੇ ਨਿਕਲ ਜਾਂਦਾ।
ਮੰਮੀ, ਉਹ ਖੇਤ ਗਏ ਹੋਏ ਨੇ, ਬਸ ਆਉਂਦੇ ਹੀ ਹੋਣਗੇ।
ਪੁੱਤ, ਕਾਲਾ ਟਿੱਕਾ ਲਾ ਲੈ, ਨਜ਼ਰ ਲੱਗ ਜੂਗੀ।
ਮੈਨੂੰ ਕਿਹਦੀ ਨਜ਼ਰ ਲੱਗਣੀ ਹੈ ਮੰਮੀ?
ਲੈ, ਲੋਕ ਜਦੋਂ ਬਾਹਰ ਨਿਕਲਣਾ ਨਾ, ਅੱਖਾਂ ਪਾੜ ਪਾੜ ਦੇਖਣਗੇ। ਨਾਲੇ ਨਜ਼ਰ ਤਾਂ ਪੁੱਤ ਪੱਥਰਾਂ ਨੂੰ ਪਾੜ ਦਿੰਦੀ ਹੈ। ਕਾਲਾ ਟਿੱਕਾ ਲਾ ਲਈ।
ਗੱਲ ਤਾਂ ਤੁਹਾਡੀ ਸਹੀ ਹੈ ਮੰਮੀ, ਕੋਈ ਨਾ ਲਾ ਦਿੰਨੀ ਹਾਂ। ਇੱਕ ਮਿੰਟ ਮੰਮੀ, ਪਤਾ ਨਹੀਂ ਕਿਹਦਾ ਫੋਨ ਆ ਰਿਹਾ।
ਸੁਣ ਲੈ ਪੁੱਤ।
ਹੈਲੋ, ਕੀ? ਨਹੀਂ, ਐਵੇਂ ਨਹੀਂ ਹੋ ਸਕਦਾ, ਇਹ ਝੂਠ ਹੈ।
ਕੀ ਹੋਇਆ ਪੁੱਤ?
ਭਗਵਾਨ ਨੇ, ਆਪਾਂ ਤਾਂ ਲੁੱਟੇ ਗਏ।
ਕੀ ਹੋਇਆ?
ਕਾਲੇ ਦਾ ਐਕਸੀਡੈਂਟ ਹੋ ਗਿਆ, ਉਹ ਛੱਡ ਗਿਆ ਆਪਾਂ ਨੂੰ।
ਡੈਡੀ ਜੀ, ਐਵੇਂ ਨਹੀਂ ਹੋ ਸਕਦਾ, ਝੂਠ ਹੈ ਸਾਰਾ ਕੁਝ।
ਕਾਲਾ, ਕਾਲਾ,
ਆਇਓ ਰੱਬਾ,
ਮੇਰਾ ਕਾਲਾ, ਮੇਰਾ ਕਾਲਾ,
ਆਇਓ ਰੱਬਾ, ਪੱਟੇ ਗਏ ਓਏ।
ਮੇਰਾ ਕਾਲਾ, ਮੇਰਾ ਕਾਲਾ ਮੈਨੂੰ ਲਿਆ ਕੇ ਦਿਓ। ਹਾਏ ਰੱਬਾ, ਮੇਰਾ ਕਾਲਾ,
ਆਏ ਪੁੱਤ ਓਏ,
ਮੇਰਾ ਕਾਲਾ ਮੈਨੂੰ ਲਿਆ ਕੇ ਦਿਓ ਜੀ। ਮੇਰਾ ਪੁੱਤ ਕਿੱਥੇ ਗਿਆ?
ਓਏ ਮਾਂ,
ਹਾਏ ਰੱਬਾ, ਮੈਂ ਤੇਰਾ ਕੀ ਵਿਗਾੜਿਆ ਸੀ? ਤੇਰਾ ਕੀ ਵਿਗਾੜਿਆ ਸੀ? ਹਾਏ ਮੇਰਾ ਕਾਲਾ।
ਆਏ ਰੱਬਾ ਓਏ, ਜਮੀ ਪੱਟੇ ਗਏ ਓਏ।
ਕੀ ਹੋਇਆ ਜੇ ਅੱਡ ਅੱਡ ਸਾਡੇ ਰਾਹ ਹੋ ਗਏ? ਬੱਚਿਆਂ ਜੈ ਪਾਲੇ ਸੁਪਨੇ ਸਭ ਤਬਾਹ ਹੋ ਗਏ।
ਕੀ ਹੋਇਆ ਜੇ ਅੱਡ ਅੱਡ ਸਾਡੇ ਰਾਹ ਹੋ ਗਏ? ਬੱਚਿਆਂ ਜੈ ਪਾਲੇ ਸੁਪਨੇ ਸਭ ਤਬਾਹ ਹੋ ਗਏ। ਨਾ ਮੈਂ ਲਿਖੀਆਂ, ਨਾ ਤੂੰ ਲਿਖੀਆਂ ਭਾਗ ਦੀਆਂ, ਬਿਨ ਚਾਹੇ ਫਾਸਲੇ ਖਾਮਖਾ ਹੋ ਗਏ। ਰੂਹਾਂ ਦੂਰ ਨਹੀਂ ਹੁੰਦੀਆਂ, ਪਿੰਡੇ ਲੱਖ ਹੋਵਣ। ਰੱਬ ਰੱਖੂਗਾ ਡਰਨਾ, ਆਪਾਂ ਨਹੀਂ ਰੁਲਦੇ। ਕਿੱਦਾਂ ਕੋਈ ਪਾਬੰਦੀਆਂ ਲਾ ਲਊ ਪ੍ਰੀਤਾਂ ਤੇ, ਕਦੇ ਦਿਲਾਂ ਨੂੰ ਰਾਹ ਦਿਲਾਂ ਦੇ ਨਹੀਂ ਭੁੱਲਦੇ। ਕਦੇ ਦਿਲਾਂ ਨੂੰ ਰਾਹ ਦਿਲਾਂ ਦੇ ਨਹੀਂ ਭੁੱਲਦੇ।
ਕੁਛ ਖਾ ਪੀ ਲੈ, ਏਦਾਂ ਭੁੱਖੀ ਰਹਿ ਕੇ ਥੋੜੀ ਸਰਨਾ।
ਮੰਮੀ, ਮੈਨੂੰ ਭੁੱਖ ਨਹੀਂ ਹੈਗੀ।
ਖਾ।
ਸਮਝ ਨਹੀਂ ਲੱਗਦੀ ਮੰਮੀ।
ਘਰ ਦੀਆਂ ਰੌਣਕਾਂ ਨਾਲ ਹੀ ਲੈ ਗਿਆ ਜਿੰਦਰਾ। ਕਿੰਨਾ ਖੁਸ਼ ਸੀ ਅਸੀਂ ਸਾਰੇ, ਕਿੰਨੇ ਖੁਸ਼ ਸੀ, ਪਰ ਨਹੀਂ, ਇਹ ਖੁਸ਼ੀਆਂ ਲੋਕਾਂ ਤੋਂ, ਉਸ ਰੱਬ ਤੋਂ ਦੇਖੀਆਂ ਨਹੀਂ ਗਈਆਂ। ਮੇਰੇ ਘਰ ਖੁਸ਼ੀਆਂ ਰੱਬ ਲੈ ਗਿਆ ਖੋ ਕੇ।
ਕੀ ਮਾੜਾ ਕਰਿਆ ਸੀ ਅਸੀਂ ਰੱਬ ਦਾ? ਮੰਮੀ, ਮੈਨੂੰ ਤਾਂ ਹਜੇ ਵੀ ਯਕੀਨ ਨਹੀਂ ਹੋ ਰਿਹਾ ਕਿ ਉਹ ਆਪਾਂ ਨੂੰ ਛੱਡ ਕੇ ਚਲੇ ਗਏ।
ਆਰੀਆਂ ਦੇ ਨਾਲ ਅੰਬਰ ਵੱਢਿਆ ਜਾਂਦਾ ਨਹੀਂ, ਪਾਣੀ 'ਚ ਘੁਲਿਆ ਪਾਣੀ ਕੱਢਿਆ ਜਾਂਦਾ ਨਹੀਂ। ਆਰੀਆਂ ਦੇ ਨਾਲ ਅੰਬਰ ਵੱਢਿਆ ਜਾਂਦਾ ਨਹੀਂ, ਪਾਣੀ ਚੋਂ ਘੁਲਿਆ ਪਾਣੀ ਕੱਢਿਆ ਜਾਂਦਾ ਨਹੀਂ।